ਚਿੱਟੇ ਦੀ ਖਾਤਰ ਜੋੜੇ ਨੇ ਵੇਚਿਆ ਜਿਗਰ ਦਾ ਟੁਕੜਾ 6 ਮਹੀਨੇ ਤੇ ਮੌਸਮ ਦਾ ਮੁੱਲ ਪਾਇਆ 1,80,000 ਗਲਤੀ ਦਾ ਹੋਇਆ ਅਹਿਸਾਸ ਤਾਂ ਪਹੁੰਚੇ ਬੱਚਾ ਵਾਪਸ ਲੈ ਬੱਚਾ ਇਸ ਹੰਬੈਂਸੀ ਅੰਦਰ 1.5 ਸਾਲ ਹੋ ਗਿਆ ਚਿੱਟਾ ਲੌਂਦੀ ਸੀਗੀ ਰਤੀਏ ਭਾਗੇ ਸੀਗੇ ਸੀ ਰਤੀਏ ਵਿੱਚ ਟਾ ਲਾਉਂਦੇ ਸੀਗੇ ਉੱਥੇ ਰਹਿ ਕੇ ਤੇ ਉੱਥੇ ਆਖਿਆ ਕਿਸੇ ਨੇ ਵੀ 5 ਲੱਖ ਰੁਪਏ ਦੇ ਆਦਮੀਆਂ ਵੀ ਮੁੰਟਾ ਦੇ ਦੋ ਤੁਸੀਂ ਤੇ ਮੇਰਾ ਕਹ ਰਿਹਾ ਕਹਿੰਦਾ ਵੀ ਚੱਲ ਕਹਿੰਦਾ ਦੇ ਦੇ ਤੂੰ ਜਵਾਬ ਜੇ ਨਹੀਂ ਸੰਭੈਂਦਾ ਮੈਂ ਕਿ ਨਹੀਂ ਮੈਂ ਜਵਾਬ ਨਹੀਂ ਦੂੰਗੀ ਵੀ ਜਵਾਬ ਕਰਕੇ ਤੂੰ ਜੇ ਪੁਲਿਸ ਚ ਫੜਿਆ ਜਾਣਾ ਮੈਂ ਤਾਂ ਹੀ ਤੂੰ ਬਾਹਰ ਆਉ ਨਾ ਮੈਂ ਜਵਾਬ ਕਰਕੇ ਛੱਡ ਦੰਦੇ ਲਿਆ ਤੈਨੂੰ ਕਹਿੰਦਾ ਡਾਕਟਰ ਤੇ ਪੈ ਐ ਅਨਿਵਰਸਰੀ ਕਹਿੰਦੇ ਵੀ ਤੂੰ ਨਾ ਜਵਾਬ ਦੇ ਦੇ ਮੇਰਾ ਪਾਪਾ ਸਾਰਾ ਇਹਨੇ ਆਖਿਆ ਸੀਗਾ ਉਸ ਦਿਨ ਕਹਿੰਦਾ ਤੂੰ ਚੱਲ ਦੇ ਆ ਵੋ ਕਹਿੰਦਾ ਗੋਦ ਪਾ ਲਓ ਤੇ ਸੇ ਚੰਗੇ ਘਰ ਦੇ ਉਹਨਾਂ ਤੋਂ ਇੱਕ ਕਸੀ ਦਿੱਤੀ ਕੀ ਕੀਤਾ ਬੈਠਾ ਪੈਸੇ ਬੈਂਟਲ ਮਾਰੀ ਸੋਫਾ ਲਿਆਂਦਾ ਇਹ ਤੇ ਬਾਕੀ ਚਿੱਟੇ ਚੜਾ ਦੇ ਜੀ ਕੱਪੜੇ ਲਿਆਂਦੇ ਸੀ ਤੇ ਪਾਉਣ ਪਾ ਕਿੰਨੇ ਜੱਟੋਂ ਚਿੱਟਾ ਲਾਉਂਦੇ डेढ़ साल किन्ना तो किन्ना पढ़ी है दस पढ़ी हुई है इधर लड़के में मुलाकात हुई इंस्टाग्राम तो गल हो है। खेडा च की किया स्टेट लेवल खेडी हुई फिर इस दस दल चो तो निकल की कोशिश नहीं की छुट्टिया नहीं गई तो उनकी मांग की है तेरी ਮਾ ਪੁੱਤ ਆਪਣਾ ਵਾਪਸ ਲੈਣਾ ਚਾਹੁੰਦਾ ਹਾਂ। ਪਾਲਣ ਹੀ ਬਰੁਨ ਚਾਹੀਦੀ। ਤੁਸੀਂ ਬੱਚਾ ਇਹੜਿਆ ਖਰੀਦਿਆਗਾ ਤੇ ਭਰਾ ਨੇ ਮੁੱਲ ਲੱਤਾ ਕਿਵੇਂ ਤੁਹਾਨੂੰ ਲੱਗਦੀ ਸੱਚੀ ਕੀ ਕਰੀਏ ਜੇ ਇਸੇ ਖਰੀਦਿਆ ਇਸ ਦਾ ਪਾਲਣ ਵਾਸਤੇ ਲੈਂਦਾ। ਇਹ ਮੇਰਾ ਭਾਈ ਜਾਂ ਤੇ ਪਰ ਚਾਹੀਦਾ। ਇਹਨਾਂ ਕੋਈ ਚਾਰ। ਦੱਸ ਉਹ ਕਹਿੰਦੇ ਵੀ ਉਹ ਨਸ਼ਾ ਕਰਦੀ ਸੀ ਕਿ ਦੋਨੀ ਜੀ ਤੇ ਉਹਨਾਂ ਦੀ ਲੋ ਕਹਿੰਦੇ ਸਾਡੇ ਤੋਂ ਪਾਲ ਪੋਸ਼ਨ ਨਹੀਂ ਹੁੰਦਾ ਇਹਦਾ। ਤਾਂ ਵੀ ਜੇ ਕੋਈ ਸੀ ਨਾ ਮੇਰੇ ਨਾਲ ਸੀ ਸਾਨੂੰ ਵੀ ਬੱਚੇ ਦੀ ਚਾਹਣਾ ਸੀ ਮੇਰੇ ਸਾਹੇ ਕੋਲ ਸਹਾਰ ਕੁਦਿੰਦਾ ਸੀ ਲੈ ਲੇ ਤੂੰ ਕੁਝ ਨਵਾਂ ਵਾਰ ਕਾਕੂ ਵੀ ਆ ਦੇਖੋ ਵੀ ਬੁੱਦਵਾ ਦੋ ਕੁ ਦਿਨ ਕਿੱਥੇ ਐ ਸਾਨੂੰ ਵੀ ਲਾਲਚ ਸੀ ਬੱਚੇ ਦਾ ਤੇ ਵੀ ਉਹਨਾਂ ਨੇ ਕਹਿਤਾ ਵੀ ਅਸੀਂ ਹੀ ਪਾਤਰੀ ਜੇ ਤੂੰ ਜਿਹੜਾ ਕਿਸਾਹਰਾ ਬੱਚੇ ਦੀ ਹਾਲਤ ਬਹੁਤ ਜ਼ਿਆਦਾ ਨਜਾਇਜ਼ ਖਰਾਬ ਸੀਗੀ ਤੇ ਅਸੀਂ ਨਾ ਟ੍ਰੀਟਮੈਂਟ ਵੀ ਕਰਾਇਆ ਦਵਾਈ ਬੁਤੀ ਸਟੇਟ ਬਹੁਤ ਜ਼ਿਆਦਾ ਖਰਾਬ ਸੀਗਾ ਤੇ ਉਦੋਂ ਪਹਿਲਾਂ ਵਾਲੀ ਵੀਡੀਓ ਤੁਸੀਂ ਹੋਊਗੀ ਤੁਹਾਡੇ ਕੋਲੇ ਫੋਟਮਾਂ ਤੇ ਹੋਣ ਵਾਲੀ ਦੇਖ ਲਓ ਇਹ ਪਾਲਣ ਪੋਸ਼ਣ ਵਾਤੇ ਲੱਗਦਾ ਤੇ ਕੋਈ ਅਸੀਂ ਪੈਸੇ ਤੇ ਲਾਣਾ ਦੱਖਾ ਨਾ ਲੱਗਦਾ ਤੇ ਉਹਨਾਂ ਨੇ ਆਪੇ ਖੁਸ਼ੀ ਨਾਲ ਸਾਡੇ ਆ ਕੋਰਟ ਦੇ ਵਿੱਚ ਸਾਰਾ ਕੁਝ ਹੋਇਆਗਾ ਅਸੀਂ ਕੋਈ ਚੋਰੀ ਨਹੀਂ ਕੀਤਾ ਕੋਈ ਧੱਕੇ ਨਾਲ ਨਹੀਂ ਪੋਤਾ ਜਾਂ ਜ਼ਬਰਦਸਤੀ ਨਹੀਂ ਸਾਨੂੰ ਨਹੀਂ ਪਤਾ ਜੀ ਹੁਣ ਕਿਥੋਂ ਉੱਠੇ ਨੇ ਉਹ ਉਹ ਤੋਂ ਪਹਿਲਾਂ ਹੁਣ 2.5 ਮਹੀਨੇ ਉਹ ਤੋਂ ਪਹਿਲਾਂ ਤਾਂ ਉਹਨਾਂ ਨੂੰ ਪੁੱਛਿਆ ਕਲ ਨਹੀਂ ਆਈ ਤੇ ਹੁਣ ਕੀ ਤਾਂ ਕਿਸੇ ਦੇ ਪਿੱਛੇ ਲੱਗੇ ਹੋਇਆ ਕੀ ਕਰਿਆ ਕੱਲ ਸਾਡੀ ਬੱਚੇ ਦੀ ਮਾਂ ਨਾਲ ਗੱਲ ਹੋਈ ਉਹ ਮੈਨੂੰ ਕਹਿੰਨ ਲੱਗੀ ਜੀ ਵੀ ਮੈਂ ਐਖਾ ਤੁਸੀਂ ਆਪ ਦੱਤਾ ਸੀ ਤੁਹਾਡੀ ਗੱਲ ਤਾਂ ਨਹੀਂ ਕਹਿੰਦੀ ਕਿ ਮੇਰੀ ਭੈਣ ਤੇ ਮੇਰੀ ਭੈਣ ਦੀ ਜਿਫਾਣੀ ਆ ਕਹਿੰਦੀ ਇਹ ਮੈਨੂੰ ਧੱਕੇ ਨਾਲ ਲਿਆਇਆ ਕੁੱਟ ਕੇ ਵੀ ਤੂੰ ਥਾਣੇ ਤਰਖਾਸ ਤੇ ਹੁਣ ਐ ਨਹੀਂ ਪਤਾ ਕਿ ਉਹਦੀ ਕੀ ਵਜ੍ਹਾ ਉਸ ਗੱਲ ਦੇ ਵਿੱਚ ਧੱਕੇ ਨਾਲ ਮਾਂ ਨੂੰ ਲੈ ਕੇ ਆਂਦੀ ਥਾਣੇ ਤੇ ਈ ਨਾ ਉਹਦੇ ਬਾਰੇ ਸਾਨੂੰ ਕੁਝ ਉਹਨਾਂ ਨੂੰ ਸ਼ੰਭਿਆਰ ਘਟ ਜਾਂਦਾ ਸੀਗਾ ਉਹਨਾਂ ਦੀ ਜਾਨ ਸ਼ਾਨ ਹੋ ਗਈ ਇੱਥੇ ਬਗਲਾ ਦੇ ਉਹਨਾਂ ਲੈ ਲਿਆ ਉਹਨਾਂ ਇਲਾਜ ਵੀ ਕਰਾਇਆ ਦਰਬੀ ਦਿਨ ਇਹ ਉਹਨਾਂ ਦੇ ਚਾਰ ਬੇਟੀਆਂ ਸੀਗੇ ਸੰਜੂ ਦੇ ਉਹਨਾਂ ਨੂੰ ਲੋੜ ਸੀ ਬੱਚੇ ਦੀ ਕਿਸੇ ਨੇ ਤਾਲਮਿਲ ਕਰਾਤਾ ਤਾਂ ਉਹਨਾਂ ਨੂੰ ਗੋਦ ਦਾ ਆਉ ਆਪ ਕਿਪ ਤੁਣਾ ਨੇ ਗੋਦ ਲੈ ਕੇ ਐ ਸੰਦੀਪ ਤੇ ਗੁਰਮਨ ਕੌਰ ਦਾ ਗੈਰ ਹੈ ਨੇ ਵੀ ਰਸਾ ਕਰਤੀ ਸੀ ਕਿ ਉਹ ਕਰਦੇ ਨੇ ਪਰ ਉਹ ਸਾਡੇ ਕੋਲੇ ਆਈ ਨਹੀਂ ਕੋਈ ਗੱਲਬਾਤ ਪਹਿਲਾਂ ਕਿਤੇ ਕਰਦੇ ਸੀਗੇ ਉਦੋਂ ਦਵਾਈ ਦੋਈ ਮੰਨ ਲਈ ਸੀ ਆ ਉਸਨੇ ਵੀ ਦਵਾਈ ਦੇਣੀ ਐ ਜੇ ਮੇਜੀ ਵਾਲਖੋ ਅਗਲੇ ਆ ਗਏ ਤੇ ਉਹ ਦੱਸਦੇ ਆ ਵਕੀ ਉਸ ਤੇ ਉਹਨਾਂ ਦੀ ਮਾਪੇ ਉਹਦੀ ਬੱਚੇ ਦੀ ਉਹਦੀ ਵਾਇਰ ਲੈ ਕੇ ਚੋ मेरे भरा चार कुछ आखा जाएगा नहीं पालन पोषण होता मेरे भाई चार कुछ जहाँ पालन पोषण ठीक है जी कोई असर लैन देन कुछ ना किता ना ठीक है जी पैसे ਵਾ ਕਰਨੇ ਬਾ ਕਰਨੇ ਕੋਈ ਸਹੀ ਵਕਤ ਦੀ ਗੱਲਬਾਤ ਨਹੀਂ ਹੋਈ ਤੰਨ ਦਾ 4 ਮਹੀਨੇ ਦਾ ਟੈਂਡਮੈਂਟ ਵੀ ਚੱਲਿਆ ਹੀ ਬੱਚੇ ਦਾ ਕਿੱਲਾ ਮਿਸਾ ਸੀ ਗਈ ਹੈ ਦਵਾਈ ਬੁੱਤੀ ਅਸੂਦੇ ਵਾਤੀ ਨੂੰ ਲਵਾਣਾ ਉਹ ਉਸ ਉਸ ਸਮੇਂ ਦੀ ਹਾਲਤ ਹੋਊ ਸੀਗੀ ਅੱਜ ਇਹਨਾਂ ਨਾਲ ਹਾਂਜੀ ਕੋਰਟ ਰਾਹੀਂ ਲੈਤਾ ਹੀ ਆਪਾਂ ਉਸ ਤੋਂ ਕੋਰਟ ਚਾਹੀਦਾ ਸਾਡੇ ਕੋਲ ਨਹੀਂ ਜਿਹੜਾ ਕੋਈ ਇਸ ਵਕਤ ਪਰਾਈ ਹੈ ਇਹਨਾਂ ਨਾਲ ਘਰ ਘਾੜਾ ਦਸ ਮਹੀਨੇ ਲੱਗੇ ਨੇ ਅੱਜ ਪੰਜਾਬ ਦੇ ਇਹ ਹਾਲਾਤ ਹੋ ਗਏ ਹਨ ਕਿ ਸਟੇਟ ਲੈਵਲ ਤੇ ਖੇਡਣ ਵਾਲੀਆਂ ਮਾਵਾਂ ਨੂੰ ਚਿੱਟੇ ਦੀ ਲਤ ਦੀ ਖਾਤਰ ਆਪਣੇ ਬੱਚੇ ਵੇਚਣੇ ਪੈ ਰਹੇ ਨੇ। ਮਾਮਲਾ ਕੋਈ ਆਮ ਨਹੀਂ ਹੈ। ਇਹ ਪੰਜਾਬ ਦੇ ਲਈ ਬਹੁਤ ਹੀ ਗੰਭੀਰ ਮਸਲਾ ਹੈ ਤੇ ਮਸਲਾ ਸ਼ਹਿਰ ਬਡਲਾੜਾ ਦਾ ਹੈ ਜਿੱਥੇ ਦੇ ਪਤੀ-ਪਤਨੀ ਚਿੱਟੇ ਦੇ ਇਸ ਕਦਰ ਆਦੀਸਾਨ ਕਿ ਉਹਨਾਂ ਨੂੰ ਆਪਣਾ 6 ਮਹੀਨਿਆਂ ਦਾ ਮਾਸੂਮ ਆਪਣੀ ਇਸ ਗੰਦੀ ਆਦਤ ਦੀ ਖਾਤਰ ਵੇਚਣਾ ਪੈ ਰਿਹਾ। ਆਪਣੀ ਇਸ 6 ਮਹੀਨੇ ਦੇ ਜਿਗਰ ਦੇ ਟੁਕੜੇ ਨੂੰ ਵੇਚਣ ਦੇ ਲਈ ਅੱਜ ਉਹਨਾਂ ਦੀ ਥੂ-ਥੂ ਹੋ ਰਹੀ ਹੈ। 2 ਮਹੀਨੇ ਬੀਤਣ ਤੋਂ ਬਾਅਦ ਮਾਸੂਮ ਦੀ ਨਸ਼ੇੜੀ ਮਾਂ ਨੂੰ ਆਪਣੀ ਔਲਾਦ ਵੇਚਣ ਦਾ ਪਛਤਾਵਾ ਹੋਇਆ ਤਾਂ ਉਹ ਥਾਣਾ ਬਰੇਟਾ ਵਿਖੇ ਅਰਜੀ ਦੇ ਕੇ ਆਪਣਾ ਬੱਚਾ ਵਾਪਸ ਲੈਣ ਲਈ ਪਹੁੰਚ ਗਈ ਉੱਤਰ ਨਸ਼ੇੜੀ ਪਤੀ ਪਤਨੀ ਤੋਂ 6 ਮਹੀਨੇ ਦਾ ਮਾਸੂਮ ਲੈਣ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਇਹ ਬੱਚਾ ਗੋਦ ਲਿਆ ਹੈ ਨਾ ਕਿ ਖਰੀਦਿਆ ਹੈ ਉਹਨਾਂ ਨੇ ਇਹ ਬੱਚਾ ਆਪਣੇ ਭਰਾ ਦੇ ਲਈ ਜਿਸ ਦੇ ਕੀ ਚਾਰ ਧੀਆ ਹਨ ਉਸ ਦੇ ਲਈ ਲਿਆ ਆਣਾ ਬ੍ਰੇਟਾ ਅਤੇ ਸੀਆਈਏ ਸਟਾਫ ਮਾਨਸਾ ਦੀ ਪੁਲਿਸ ਨੇ ਇਸ ਮਾਮਲੇ ਦੀ ਜਾਂਚ ਆਰੰਭ ਕੀਤੀ ਹੈ। ਮਾਸੂਮ ਨੂੰ ਵੇਚਣ ਵਾਲੇ ਪਤੀ ਪਤਨੀ ਕਰੀਬ 2 ਸਾਲ ਤੋਂ ਚੱਟਾ ਲਗਾਉਂਦੇ ਆ ਰਹੇ ਹਨ ਅਤੇ ਉਸ ਦੀ ਮਾਂ ਕਿਸੇ ਵੇਲੇ ਰਾਜਪਦਰੀ ਪਹਿਲਵਾਨੀ ਵੀ ਖੇਡ ਚੁੱਕੀ ਹੈ। ਦੋਵੇਂ ਪਤੀ ਪਤਨੀ ਇੰਸਟਾਗ੍ਰam ਤੇ ਦੋਸਤ ਬਣੇ ਅਤੇ ਬਾਅਦ ਵਿੱਚ ਉਹਨਾਂ ਦਾ ਪ੍ਰੇਮ ਵਿਆਹ ਹੋਇਆ ਅਤੇ ਇਹ ਹੀ ਉਹਨਾਂ ਦੀ ਪਹਿਲੀ ਔਲਾਦ ਸੀ। ਗਗਰੀ ਅੱਛਾ ਜਿਹੜਾ ਬੱਚਾ ਗੋਦ ਤੇ ਜਿਹੜਾ ਵਿੱਚ ਐ ਕੀ ਐ ਪੂਰਾ ਮਾਮਲਾ ਕੀ ਐ ਸਮਝਾਓ ਬੱਚਾ ਇਸਾਂ ਬੈਨ ਸੀ ਅੰਦਰ 1.5 ਸਾਲ ਹੋ ਗਿਆ ਚਿੱਟਾ ਲਾਉਂਦੀ ਸੀਗੀ ਤਾਂ ਕਰਕੇ ਮੇਰੇ ਘਰ ਵਾਲੇ ਨੇ ਮੇਰੇ ਤੇ ਪਰਿਵਾਰ ਪਾਇਆ ਬਿਨਾਂ ਪਹਿਲਾ ਰਤੀਏ ਬਾਗੇ ਸੀਗੇ ਅਸੀਂ ਰਤੀਏ ਵੀ ਚਿੱਟਾ ਲਾਉਂਦੇ ਸੀਗੇ ਉੱਥੇ ਰਹਿ ਕੇ ਤੇ ਉੱਥੇ ਆਖਿਆ ਕਿਸੇ ਨੇ ਵੀ 5 ਲੱਖ ਰੁਪਏ ਦਵਾ ਦੰਦੀਆਂ ਵੀ ਮੁੰਟਾ ਦੇ ਦੋ ਤੁਸੀਂ ਤੇ ਮੇਰਾ ਘਰ ਵਾਲਾ ਕਹਿੰਦਾ ਵੀ ਚੱਲ ਕਹਿੰਦਾ ਦੇ ਦੇ ਤੂੰ ਜਵਾਬ ਜੇ ਨਹੀਂ ਸੰਭੇਂਦਾ ਮੈਂ ਕਹਿੰਦੀ ਮੈਂ ਜਵਾਬ ਨਹੀਂ ਦਿੰਦੀਗੀ ਵੀ ਜਵਾਬ ਕਰ ਕੀ ਤੂੰ ਜੇ ਪੁਲਿਸ ਚ ਫੜਿਆ ਜਾਣਾ ਮੈਂ ਤਾਹੀਨ ਤੂੰ ਬਾਹਰ ਆਉ ਨਾ ਮੈਂ ਜਵਾਬ ਕਰ ਕੀ ਛੱਡ ਦਿੰਦੇ ਨੇ ਉਹ ਤੈਨੂੰ ਠੀਕ ਹੈ ਨਾ ਉਸ ਤੋਂ ਬਾਅਦ ਜ਼ਿਆਦਾ ਨਸ਼ਾ ਲੱਗਿਆ ਹੋਇਆ ਸੀਗਾ ਫਿਰ ਜ਼ਿਆਦਾ ਕਰਨ ਲੱਗ ਗਈ ਤੇ ਇਹ ਕਨਾਂ ਢੱਕ ਕੇ ਪਏ ਇੰਨੀਆਂ ਸਾਰੇ ਕਹਿੰਨੇ ਵੀ ਤੂੰ ਨਾ ਜਵਾਕ ਦੇ ਦੇ ਮੇਰਾ ਪਾਪਾ ਸਾਰਾ ਇਹਨੇ ਆਖਿਆ ਸੀਗਾ ਉਸ ਦਿਨ ਕਹਿੰਦਾ ਤੂੰ ਚੱਲ ਦੇ ਆਵੋ ਕਹਿੰਦਾ ਗੋਦ ਪਾ ਦੋ ਕਿਸੇ ਚੰਗੇ ਘਰ ਦੇ ਫਿਰ ਮੇਰੇ ਤਾਈ ਸਹੁਰੇ ਨੇ ਆਖਿਆ ਕਹਿੰਦਾ ਮੈਂ ਦਵਾ ਦੰਨਾ ਕਹਿੰਦਾ ਕਿਸੇ ਚੰਗੇ ਘਰ ਨੂੰ ਠੀਕ ਹੈ ਨਾ ਉਹ ਵੀ ਇੰਨਾਂ ਦੇ ਸਾਹਮਣੇ ਗੱਲ ਹੋਈ ਐ ਇੰਨਾਂ ਨੂੰ ਆਖਿਆ ਮੰਜੇ ਤੇ ਬੈਠੇ ਵੀ ਚੰਗੇ ਘਰ ਦੇ ਗੋਦ ਪਾ ਦੰਨਿਆ ਮੇਰੇ ਤਾਈ ਸਹੁਰੇ ਨੇ ਕਿੰਨੇ ਪੈਸੇ ਲਏ ਬਟਰੀ ਬੱਚੇ ਉਹਨਾਂ ਤੋਂ 80 ਲਿੱਤਾ ਹੀ ਕੀ ਕੀਤਾ ਪੈਸਾ ਐਸੇ ਬੈਡਲ ਮਹਾਰੀ ਸੋਫਾ ਲਿਆਂਦਾ ਤੇ ਬਾਕੀ ਚਿੱਟੇ ਚੜਾ ਗਏ ਜੀ ਕੱਪੜੇ ਲਿਆਂਦੇ ਸੀ ਪਾਉਣ ਵਾਸਤੇ ਕਿੰਨੇ ਜਰ ਤੋਂ ਚਿੱਟਾ ਲਾਉਣੇ ਡੇਢ ਸਾਲ ਤੋਂ ਕਿੰਨਾ ਪੜ੍ਹੀ ਹੈ 10 ਪੜ੍ਹੀ ਹੈ ਇਹਦੇ ਨਾਲ ਕਿਵੇਂ ਮੁਲਕਾਤ ਹੋਈ ਇੰਸਟਾਗ੍ਰਾਮ ਤੋਂ ਗੱਲ ਹੋਈ ਸੀ ਕਿੰਨੇ ਪੜ੍ਹੀ ਹੈ 10th ਬਗਰੀ ਹੈ ਖੇਡਾਂ 'ਚ ਕੀ ਕੀਤਾ ਸਟੇਟ ਲੈਵਲ ਖੇਡਦੀ ਹੂ ਫਿਰ ਇਸ ਦਲਦਲ ਚੋਂ ਤਾਂ ਨਿਕਲਣ ਦੀ ਕੋਸ਼ਿਸ਼ ਨਹੀਂ ਕੀਤੀ ਨਹੀਂ ਜੋ ਛੁੱਟਿਆ ਨਹੀਂ ਗਈ ਛੱਡਣ ਦੀ ਬਹੁਤ ਕੋਸ਼ਿਸ਼ ਕੀਤੀ ਹੈ ਪਰ ਛੱਡਿਆ ਨਹੀਂ ਗਿਆ ਤੇ ਹੁਣ ਕੀ ਮੰਗ ਕੀ ਹੈ ਤੇ ਮੈਂ ਪੁੱਤ ਆਪਣਾ ਵਾਪਸ ਲੈਣਾ ਚਾਹੁੰਦੀ ਹਾਂ ਹੁਣ ਪਾੜ ਲੇਗੇ ਫਿਰ ਉਹਨੂੰ ਹਾਂਜੀ ਰਾਮ ਜੀ ਰੰਗਰਾਮ ਜੀ ਤੁਹਾਡੇ ਪਰਿਵਾਰ ਤੇ ਦੋਸ਼ ਲੱਗੇ ਨੇ ਵੀ ਤੁਸੀਂ ਇਹ ਬੱਚਾ ਜਿਹੜਾ ਖਰੀਦਾ ਹੈ ਬ੍ਰਿਟੇ ਤੋਂ ਮੁੱਲ ਖਰੀਦੇਗਾ ਕੀ ਸਚਾਈ ਇਹਦੇ ਵਿੱਚ ਕੋਈ ਮੁੱਲ ਨਹੀਂ ਖਿੱਦਾ ਸਾਰ ਅਸੀਂ ਮੰਦਿਰ 'ਚ ਬੈਠੇ ਸੀਗੇ ਉੱਥੇ ਜਦੋਂ ਆਏ ਇਹ ਮੰਦਿਰ ਦੇ ਵਿੱਚ ਇਹ ਕਹਿੰਦੇ ਵੀ ਸਾਡੇ ਤੋਂ ਪਾਲਣ ਪੋਸ਼ਣ ਨਹੀਂ ਹੋ ਰਿਹਾ ਨਸ਼ਾ ਕਰਦੇ ਠੀਕ ਹੈ ਜੀ ਨਸ਼ਾ ਨਹੀਂ ਕਰਦੇ ਆਪਣਾ ਇਹ ਮੇਰੇ ਭਰਾ ਦੇ ਚਾਰ ਕੁੜੀ ਦਾ ਠੀਕ ਹੈ ਜੀ ਅਜਿਆ ਕਾਜ ਜੀ ਤੁਹਾਡੇ ਨਹੀਂ ਪਾਲਣ ਪੁੱਛਣਾ ਹੁੰਦਾ ਕਿ ਮੇਰੇ ਭਾਈ ਦੇ ਚਾਰ ਕੁੜੀਆਂ ਨੇ ਇਹਦਾ ਪਾਲਣ ਪੁੱਛਣਾ ਸੀ ਠੀਕ ਹੈ ਜੀ ਕੋਈ ਅਸੀਂ ਕਿਸੇ ਨਾਲ ਕੋਈ ਲੈਣ ਦੇਣ ਕੁਝ ਨਾ ਕੀਤਾ ਨਾ ਦਿੱਤਾ ਠੀਕ ਹੈ ਜੀ ਜਿਹੜੇ ਪੈਸੇ ਦੇ ਦੰਦੇ ਝੂਠੇ ਨੇ ਸਾਰੇ ਜਿਹੜੇ ਇਹ ਕਹਿ ਰਹੇ ਨੇ ਵੀ ਪੈਸੇ ਉਹ ਕਰੇ ਨੇ ਆਹ ਕਰੇ ਨੇ ਬਾਹ ਕਰੇ ਨੇ ਕੋਈ ਪੈਸੇ ਦੀ ਗੱਲਬਾਤ ਨਹੀਂ ਹੋਏਗੀ ਤਿੰਨ ਤਾਂ ਚਾਰ ਮਹੀਨੇ ਦਾ ਟ੍ਰੀਟਮੈਂਟ ਵੀ ਚੱਲਿਆ ਜੀ ਬੱਚੇ ਦਾ ਢਿੱਲਾ ਮਿੱਸਾ ਸੀਗਾ ਜੀ ਇਹ ਦਵਾਈ ਬੂਟੀ ਅਸੀਂ ਦਵਾਤੀ ਇਹਨੂੰ ਜਵਾਕ ਨੂੰ ਉਸ ਉਸ ਸਮੇਂ ਦੀ ਹਾਲਤ ਹੋਰ ਸੀ ਕਿ ਅੱਜ ਇਹ ਨਹੀਂ ਸਾਥ ਤੋਂ ਉਹ ਕਿੰਨੀ ਸੀ ਜਿਹੜਾ ਬੱਚਾ ਤੁਸੀਂ ਇਹ ਗੋਦ ਲਿੱਤਾਗਾ ਇਹ ਕੀ ਕੋਈ ਪ੍ਰਕਿਰਿਆ ਪ੍ਰਕਿਰਿਆ ਵੀ ਬਣਾਈ ਅਸੀਂ ਕੋਈ ਨੁਕੂਨੀ ਕੋਈ ਹਾਂਜੀ ਕੋਰਟ ਰਾਹੀਂ ਲਿੱਤਾਈ ਆਪਾਂ ਉੱਥੇ ਕੋਰਟ ਚ ਸਾਰੀ ਦਾ ਆਪਣੇ ਦਾਸਤਾ ਵੀ ਸਾਡੇ ਕੋਲ ਨੇ ਜੀ ਉੱਥੇ ਸਾਰਾ ਕੁਝ ਲਿਖਤ ਵਰਤ ਕਰਾਈ ਇਹਨਾਂ ਦੇ ਆਧਾਰ ਕਾਰਡ ਡਾਕੂਮੈਂਟ ਸਾਰੇ ਲੱਗੇ ਨੇ ਕਿੰਨੇ ਚਿਰ ਤੋਂ ਪਰਮਿਟ ਕਰਨ ਸੀ ਬੱਚੇ ਦੀ ਇਹ ਹੁਣ ਲਗਾਤਾ ਇਹਨੂੰ ਹੋ ਗਿਆ 2 ਮਹੀਨੇ ਹੁਣ ਬੱਚੇ ਦੀ ਸਿਹਤ ਕਿਵੇਂ ਹੈਗੀ ਸਿਹਤ ਵਧੀਆ ਜੀ ਉਹ ਉਹ ਅਗਰ ਕੀ ਕਾਰਨ ਹੋਇਆ ਉਹਨਾਂ ਨੇ ਆ ਕੇ ਥੋੜੇ ਤੋਂ ਉਹਦਾ ਬੱਚਾ ਸਾਡਾ ਤੁਸੀਂ ਵੀ ਉਹ ਕਰਿਆ ਹੁਣ ਕੀ ਕਾਰਨ ਹੋਇਆ ਹੁਣ ਉਹ ਐ ਕਹਿੰਦੇ ਨੇ ਜੀ ਬੱਚਾ ਵੀ ਸਾਡਾ ਇਹਨਾਂ ਨੇ ਲੱਤਿਆਗਾ ਜੀ ਬੱਚਾ ਤਾਂ ਮੈਂ ਕਹਾ ਅਸੀਂ ਲੱਤਿਆਗਾ ਤੁਸੀਂ ਕਹਿੰਦੇ ਸਾਨੂੰ ਵੀ ਸਾਡੇ ਤੋਂ ਨਿੱਪਨ ਪਾਲਣ ਕੋਈ ਨਹੀਂ ਹੁੰਦਾ ਉਦੋਂ ਬੱਚਾ ਉਸ ਆਪਦੀ ਸਹਿਮਤੀ ਨਾਲ ਉਹ ਦੇਖ ਗਏ ਨੇ ਸਾਨੂੰ ਜੀ ਸਾਡਾ ਕੋਈ ਲੈਣਾ ਵੀ ਚਲਾ ਸੀਗਾ ਮੇਰੇ ਕੋਲ ਚਾਰ ਕੁੜੀਆਂ ਨੇ ਪਹਿਲੇ ਮੇਰੇ ਭਰਾ ਦੇ ਲੜਕਾ ਹੋਇਆ ਸੀ ਉਹ ਹੀ ਹੋਣ ਸਾਇਡ ਡੈਥ ਹੋ ਗਈ ਸੀ ਇਹਦੇ ਵਿੱਚ ਕੋਈ ਪੈਸੇ ਲੈਣ ਦੇਣ ਤਾਂ ਨਹੀਂ ਹੋਇਆ ਨਾ ਨਾ ਕੋਈ ਪੈਸੇ ਲੈਣ ਦੇਣ ਝੂਠਾ ਝੂਠਾ ਲਾ ਜਾ ਤੁਸੀਂ ਬੱਚਾ ਇਹੜਿਆ ਖਰੀਦਿਆਗਾ ਤੇਰੇ ਭਰਾ ਨੇ ਮੁੱਲ ਲਿੱਤਾ ਕਿਵੇਂ ਤੁਹਾਨੂੰ ਲੱਗਦੀ ਸੱਚਾਈ ਕੀ ਗੱਲ ਹੈ ਜੀ ਅਸੀਂ ਖਰੀਦਿਆ ਨਹੀਂ ਹੈ ਜਸ ਤਾਂ ਪਾਲਣ ਵਾਸਤੇ ਲੈਂਤਾ ਹੈਗਾ ਇਹ ਮੇਰਾ ਭਾਈ ਜੀ ਦੇ ਪਰਜਾਈ ਹੈ ਇਹਨਾਂ ਕੋਲ ਚਾਰ ਹੁੰਦੀਆਂ ਬਸ ਉਹ ਕਹਿੰਦੇ ਵੀ ਉਹ ਨਸ਼ਾ ਕਰਦੀ ਸੀ ਕਿ ਦੋਨੇ ਜੀ ਤੇ ਉਹਨਾਂ ਦੀ ਉਹ ਕਹਿੰਦੇ ਸਾਡੇ ਤੋਂ ਪਾਲ ਪੋਸ਼ਣ ਨਹੀਂ ਹੁੰਦਾ ਇਹਦਾ ਉਹਦਾ ਤਾਂ ਦਾਦਾ ਵੀ ਕਹਿੰਦੇ ਘਰ ਪਰਿਵਾਰ ਵਾਲਿਆਂ ਨੇ ਵੀ ਕਹਿੰਦਾ ਵੀ ਨਹੀਂ ਹੁੰਦਾ ਉਹਨਾਂ ਦੀ ਖੁਦ ਦੀ ਉਹਦੀ ਦਾਦੀ ਵੀ ਵਿੱਚ ਬੱਚੇ ਦੀ ਨਾ ਨਸ਼ਾ ਕਰਦੀ ਸੀ ਕਿਉਂਕਿ ਸਾਡੇ ਤੋਂ ਨਹੀਂ ਪਲਦਾ ਵੀ ਅਸੀਂ ਗੋਦ ਦੇਣਾ ਚਾਹੁੰਦੇ ਆ ਸਾਨੂੰ ਵੀ ਬੱਚੇ ਦੀ ਚਾਹ ਨਾ ਸੀ ਮੇਰੇ ਭਾਈ ਕੋਲ ਚਾਰ ਗੁੱਡੀਆਂ ਸੀ ਪਹਿਲੇ ਦੋ ਗੁੱਡੀਆਂ ਬਾਅਦ ਕਾਕੂ ਆਇਆ ਦੇਖੋਗੀ ਉਦੋਂ ਬਾਅਦ ਦੋ ਗੁੱਡੀਆਂ ਹੋਈਆਂ ਫਿਰ ਇਹ ਸਾਨੂੰ ਵੀ ਲਾਲਚ ਸੀ ਬੱਚੇ ਦਾ ਤੇ ਜਿਹੜੀ ਉਹਨਾਂ ਨੇ ਕਹਿਤਾ ਵੀ ਅਸੀਂ ਨਹੀਂ ਪਾਲ ਸਕਦੇ ਜੇ ਤੁਸੀਂ ਰੱਖ ਸਕਦੇ ਰੱਖ ਲਓ ਤੁਸੀਂ ਕਿੰਨੇ ਚਿਰ ਤੱਕ ਰੱਖਣੇ ਬੱਚੇ ਨੂੰ 2-3 ਮਹੀਨੇ ਬੱਚੇ ਦੀ ਹਾਲਤ ਬਹੁਤ ਜ਼ਿਆਦਾ ਨਜਾਇਜ਼ ਖਰਾਬ ਸੀਗੀ ਤੇ ਅਸੀਂ ਨਾ ਟ੍ਰੀਟਮੈਂਟ ਵੀ ਕਰਾਇਆ ਦਵਾਈ ਬੂਟੀ ਢੇਟ ਬਹੁਤ ਜ਼ਿਆਦਾ ਖਰਾਬ ਸੀ ਇਹਦਾ ਤੇ ਉਦੋਂ ਪਹਿਲੋ ਵਾਲੀ ਵੀਡੀਓ ਤੁਸੀਂ ਹੋਊਗੀ ਤੁਹਾਡੇ ਕੋਲੇ ਫੋਟਮਾਂ ਤੇ ਹੁਣ ਵਾਲੀ ਦੇਖ ਲਓ ਕੀ ਕਿਦਾਂ ਦਾ ਚਿਹਰਾ ਹੁੰਦਾ ਤੁਸੀਂ ਪਾਲਣ ਪੋਸ਼ਣ ਵਾਸਤੇ ਲਿੱਤਾ ਤੇ ਕੋਈ ਅਸੀਂ ਪੈਸੇ ਤੇ ਲੈਣਾ ਦਿੱਤਾ ਨਾ ਲੈਤਾ ਤੇ ਉਹਨਾਂ ਨੇ ਆਪੇ ਖੁਸ਼ੀ ਨਾਲ ਸਾਡੇ ਆ ਕੋਰਟ ਦੇ ਵਿੱਚ ਸਾਰਾ ਕੁਝ ਹੋਇਆਗਾ ਗਾ ਗੁੱਡੀ ਅਸੀਂ ਕੋਈ ਚੋਰੀ ਨਹੀਂ ਕੀਤਾ ਕੋਈ ਧੱਕੇ ਨਾਲ ਨਹੀਂ ਖੋਤਾ ਜਾਂ ਜ਼ਬਰਦਸਤੀ ਨਹੀਂ ਕੀਤੀ ਬਸ ਸਾਨੂੰ ਜੀ ਬਸ ਬੱਚੇ ਦੀ ਚਾਹਨਾ ਸੀਗੀ ਕਿ ਮੇਰੇ ਭਰਾ ਕੋਲੇ 4 ਗੁੱਡੀਆਂ ਸੀ ਇਸ ਕਰਕੇ ਅਸੀਂ ਤਾਂ ਪਾਲਣ ਵਾਸਤੇ ਲਿੱਤਾ ਹੋਰ ਆਪਣਾ ਝੂਠੇ ਨੇ ਜਿਹੜੇ ਲਾਰੇ ਨਾ ਬੀਨਾਂ ਨੇ ਮੁੱਲ ਖਰੀਦਿਆ ਜਾਂ ਇਹਨਾਂ ਨੇ ਮੁੱਲ ਲੈਤਾ ਇਹ ਜੀ ਗੱਲ ਕੋਈ ਨਹੀਂ ਹੈਗੀ ਜੀ ਸਾਰੇ ਝੂਠੇ ਨੇ ਨਹੀਂ ਹੁਣ ਉਹਨਾਂ ਨੇ ਤੁਹਾਡੇ ਤੇ ਦਾਵਾ ਕਿਉਂ ਠੋਕਾ ਕੇ ਬੱਤੇ ਕੀ ਕਰਨ ਉਹ ਇਹ ਸਾਨੂੰ ਨਹੀਂ ਪਤਾ ਜੀ ਹੁਣ ਉਹ ਕਿੱਥੋਂ ਉੱਠੇ ਨੇ ਉਹ ਉਸ ਤੋਂ ਪਹਿਲਾਂ ਹੁਣ ਢਾਈ ਮਹੀਨੇ ਹੋ ਗਏ ਉਸ ਤੋਂ ਪਹਿਲਾਂ ਤਾਂ ਉਹਨਾਂ ਨੂੰ ਕੋਈ ਸ਼ਕਲ ਨਹੀਂ ਆਈ ਤੇ ਹੁਣ ਕੀ ਤਾਂ ਕਿਸੇ ਦੇ ਪਿੱਛੇ ਲੱਗੇ ਆ ਕੀ ਕਰਿਆ ਕੱਲ ਸਾਡੀ ਬੱਚੇ ਦੀ ਮਾਂ ਨਾਲ ਗੱਲ ਹੋਈ ਉਹ ਮੈਨੂੰ ਕਹਿਣ ਲੱਗੀ ਕਹਿੰਦੀ ਦੀਦੀ ਮੈਨੇ ਆਖਾ ਤੁਸੀਂ ਆਪ ਦਿੱਤਾ ਸੀ ਤੁਹਾਡੇ ਤੋਂ ਪਤਾ ਤਾਂ ਨਹੀਂ ਇਹ ਦੀਦੀ ਕਹਿੰਦੀ ਅਸੀਂ ਲੈ ਵੀ ਅਸੀਂ ਨਹੀਂ ਕਰਿਆ ਕਹਿੰਦੀ ਕਹਿੰਦੀ ਇੱਕ ਮੇਰੀ ਭੈਣ ਤੇ ਮੇਰੀ ਭੈਣ ਦੀ ਜਠਾਣੀ ਆ ਕਹਿੰਦੀ ਕਿ ਮੈਨੂੰ ਧ ਵੀਤ ਉਠਾਣੇ ਦਰਖਾਸਤ ਦੇ ਹੁਣ ਐ ਨਹੀਂ ਪਤਾ ਵੀ ਉਹਦੀ ਕੀ ਵਜ੍ਹਾ ਉਸ ਗੱਲ ਦੇ ਵਿੱਚ ਧੱਕੇ ਨਾਲ ਮਾਂ ਨੂੰ ਲੈ ਕੇ ਆਂਦੀ ਥਾਣੇ 'ਚ ਕੀ ਨਾ ਉਹ ਉਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਬਸ ਬਸ ਹਾਂਜੀ ਜਨਾ ਉਹ ਗੁਲਜਾਰ ਸਿੰਘ ਖਡਾਲ ਪਿੰਡ ਤੋਂ ਸੀ ਇਹਨਾਂ ਦੇ ਬੱਚਾ ਸੀ ਇਹਦੀ ਵਾਈਫ ਗੁਰਮਨ ਕੌਰਾ ਇਹਨਾਂ ਦੇ ਬੱਚੇ ਨੂੰ ਗੋਦ ਲੈ ਲਿਆ ਸੀਗਾ ਸੰਜੂ ਨੇ ਸੰਨੌਕ ਚਰਮਨ ਦਾਸ ਨੇ ਉਹਦੀ ਵਾਈਫ ਆਰਤੀ ਆ ਉਹ ਬਿਮਾਰ ਹੋ ਗਿਆ ਸੀਗਾ ਉਹਨਾਂ ਨੂੰ ਸੰਭਿਆਰ ਘੱਟ ਜਾਂਦਾ ਸੀਗਾ ਉਹਨਾਂ ਦੀ ਜਾਨ ਸ਼ਾਨ ਹੋ ਗਈ ਇੱਥੇ ਬੜਲਾਡੇ ਉਹਨਾਂ ਲੈ ਲਿਆ ਉਹਨਾਂ ਨੇ ਇਲਾਜ ਵੀ ਕਰਾਇਆ 15-20 ਦਿਨ ਤੇ ਉਹਨਾਂ ਦੇ ਚਾਰ ਬੇਟੀਆਂ ਸੀਗੀਆਂ ਸੰਜੂ ਦੇ ਉਹਨਾਂ ਨੂੰ ਲੋੜ ਸੀ ਬੱਚੇ ਦੀ ਕਿਸੇ ਨੇ ਤਾਲਮਿਲ ਕਰਾਤਾ ਤਾਂ ਉਹਨਾਂ ਨੇ ਗੋਦ ਤਾਂ ਐਡਪਟਿਵ ਬਣਾ ਲਿਆ ਗੋਦ ਲੈ ਲਿਆ ਸੀਗਾ ਇਹ ਲਿਖ ਲਈ ਐਡਪਟਿਵ ਹੈ ਨਹੀਂ ਲਿਖ ਲਈ ਐਡਪਟਿਵ ਆ ਹੈਗਾ ਐਡਪਟਿਵ ਇੱਕ న్యూ ਚ ਚੱਲ ਰਿਹਾ ਜਿਹੜਾ ਵੀ ਐਸੀ ਨਸ਼ਾ ਲੈਂਦੇ ਸੀਗਾ ਐਸੀ ਨਸ਼ਾ ਕਰਦੇ ਸੀ ਇਹ ਸੰਦੀਪ ਤੇ ਗੁਰਮਨ ਕੌਰ ਦਾ ਕਹਿ ਰਹੇ ਨੇ ਵੀ ਨਸ਼ਾ ਕਰਦੇ ਸੀਗੇ ਜਦ ਵੀ ਕਰਦੇ ਨੇ ਪਰ ਉਹ ਸਾਡੇ ਕੋਲੇ ਆਈ ਨਹੀਂ ਕੋਈ ਗੱਲਬਾਤ ਪਹਿਲਾਂ ਕਿਤੇ ਕਰਦੇ ਸੀਗੇ ਉਦੋਂ ਦਵਾਈ ਦੋਈ ਉਹਨਾਂ ਨੇ ਲੈ ਲਈ ਸੀਗੇ ਉਸ ਨੇ ਵੀ ਦਵਾਈ ਉਹਨਾਂ ਨੂੰ ਦਵਾਈ ਤੇ 4-5 ਮਹੀਨੇ ਪਹਿਲਾਂ ਉਹਦੀ ਕੋਈ ਗੱਲਬਾਤ ਆਈ ਪਉ ਪੈਸਾ ਦਾ ਮਾਮਲਾ ਵੀ ਜਿਹੜਾ ਉਹ ਕਹਿ ਰਹੇ ਨੇ ਨੀ ਨਹੀਂ ਪੈਸਿਆਂ ਦਾ ਕੋਈ ਅਜੇ ਮਾਮਲਾ ਸਾਹਮਣੇ ਨਹੀਂ ਆਇਆ ਉਹ ਤਾਂ ਬੇਸੀ ਉਹ ਬੱਚੇ ਦਾ ਇਲਾਜ ਜਾਂ ਉਹਨਾਂ ਨੂੰ ਦੇ ਦਿੱਤੀ ਸੀ ਉਹਨਾਂ ਨੇ ਵੀ ਆ ਕਰ ਰਹੇ ਹਸਪਤਾਲ ਜਾਂ ਦਾਖਲ ਸੀਗਾ ਉਹਦੀ ਉਹ ਹੈਗੀ ਹੈ ਕੋਈ ਉਹਦੇ ਨਾਲ ਆਪਾਂ ਅਲਟੀਮੇਟਲੀ ਕੀ ਕਰਨਗੇ ਅਲਟੀਮੇਟਲੀ ਵਾਲ ਭਾਗ ਵਾਲੇ ਆ ਗਏ ਇੱਥੇ ਉਹ ਦੱਸ ਦਿਆ ਬਾਕੀ ਦੂਸਰੇ ਉਹਨਾਂ ਦੀ ਮਾਂ ਪਿਓ ਦੀ ਬੱਚੇ ਦੀ ਉਹਦੀ ਵਾਇਡ ਲੈ ਕੇ ਜੋ ਵੀ ਹੋਗਾ ਜੇ ਤਾਂ ਜਿੱਦਲੇ ਪਾਸੇ ਚੱਲੋ ਕੋਈ ਗੱਲਬਾਤ ਹੋ ਜੋ ਕੋਈ ਕਾਰਵਾਈ ਨਹੀਂ ਉਹਨਾਂ ਨੂੰ ਆਪ ਦਾ ਬੱਚਾ ਜੀ ਆਪਣੀ ਕਸਟੋਡੀ ਹੈ ਬੱਚਾ ਜੀ ਬੱਚਾ ਆਰਤੀ ਕੋਲੇ ਐ ਬਾਈ ਫਾਪ ਸੰਜੂ ਕੋਲੇ ਉਹਨਾਂ ਕੋਲੇ ਆਇਆ ਇੱਥੋਂ ਗਏ ਨੇ ਤੇ ਠੀਕ ਠਾਕ ਆ ਬੱਚੇ ਦੀ ਕੋਈ ਗੱਲ ਨਹੀਂ ਉਹ ਵਾਲ ਭਾਗ ਹੁਣ ਉਹਨਾਂ ਦੀ ਵਰਗੀ ਜਿਹੜੀ ਕੋਈ ਉਹਨੂੰ ਦੁੱਖ ਚ ਖਲੀ ਪਉਂਦੀ ਆ ਉਹਨੂੰ ਸ਼ਾਂਮਣ ਕੇ ਜਾਂ ਉਹਨਾਂ ਤੋਂ ਸਮਝਾਉਣਗੇ ਇਹ ਬੱਚਾ ਉਹਨਾਂ ਦੇ ਕੋਲੇ ਹੀ ਆ